ਦਿੱਲੀ ਵਿਧਾਨ ਸਭਾ 2025 ਦੀਆਂ ਚੋਣਾਂ ਦੀ ਸ਼ਾਨਦਾਰ ਜਿੱਤ ਹਾਸਲ ਕਰਨ ਦੀ ਖੁਸ਼ੀ 'ਚ ਹਲਕਾ ਡੇਰਾ ਬਾਬਾ ਨਾਨਕ ਤੋਂ ਬੀਜੇਪੀ ਦੇ ਸੀਨੀਅਰ ਆਗੂ ਤੇ ਧਿਆਨਪੁਰ ਤੋਂ ਮੰਡਲ ਪ੍ਰਧਾਨ ਵਿਜੇ ਸੋਨੀ ਮੋਹਲੋਵਾਲੀ ਦੀ ਅਗਵਾਈ ਹੇਠ ਅੱਡਾ ਕੋਟਲੀ ਸੂਰਤ ਮੱਲੀ ਵਿਖੇ ਜਿੱਤ ਦੀ ਖੁਸ਼ੀ ਮਨਾਈ ਗਈ। ਇਸ ਮੌਕੇ ਬੀਜੇਪੀ ਪਾਰਟੀ ਵੱਲੋਂ ਖੁਸ਼ੀ ਆਤਿਸ਼ਬਾਜ਼ੀ ਚਲਾਈ ਗਈ ਅਤੇ ਲੱਡੂ ਵੰਡੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਵਿਜੇ ਸੋਨੀ ਮੋਹਲੋਵਾਲੀ ਨੇ ਕਿਹਾ ਕਿ ਸਾਨੂੰ ਇਹ ਦੱਸਣ 'ਚ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੀਜੇਪੀ ਪਾਰਟੀ ਨੇ 27 ਸਾਲਾਂ ਬਾਅਦ ਵਿਧਾਨ ਸਭਾ 2025 ਦੀਆਂ ਚੋਣਾਂ 'ਚ ਜਿੱਤ ਦੇ ਝੰਡੇ ਗੱਡੇ ਹਨ। ਉਨ੍ਹਾਂ ਕਿਹਾ ਕਿ ਇਹ ਜਿੱਤ ਸਮੁੱਚੀ ਭਾਜਪਾ ਪਾਰਟੀ ਦੀ ਸਖਤ ਮਿਹਨਤ ਅਤੇ ਲੋਕ ਨੀਤੀਆਂ ਸਦਕਾ ਹੀ ਮੁਮਕਿਨ ਹੋ ਪਾਈ ਹੈ। ਸਾਰਿਆਂ ਨੂੰ ਤਹਿ ਦਿਲੋਂ ਵਧਾਈਆਂ ਦਿੰਦੇ ਹਾਂ। ਉਨ੍ਹਾਂ ਕਿਹਾ ਕਿ ਅੱਜ ਦਾ ਸਮੁੱਚੀ ਭਾਜਪਾ ਲੀਡਰਸ਼ਿਪ ਅਤੇ ਪਾਰਟੀ ਵਰਕਰਾਂ ਤੇ ਸਮਰਥਕਾਂ ਲਈ ਖੁਸ਼ੀ ਦਾ ਦਿਨ ਹੈ। ਬੀਜੇਪੀ ਆਗੂ ਵਿਜੇ ਸੋਨੀ ਮੋਹਲੋਵਾਲੀ ਨੇ ਕਿਹਾ ਕਿ ਦਿੱਲੀ ਦੀ ਤਰਜ਼ ਤੇ 2027 ਦੀਆਂ ਚੋਣਾਂ ਮੌਕੇ ਪੰਜਾਬ 'ਚ ਵੀ ਕਮਲ ਦਾ ਫੁੱਲ ਖਿਲੇਗਾ।
ਚੱਲ ਕਰਾ ਸਟਾਰਟ, ਕਰਾ ਸਟਾਰਟ, ਕਰਾ ਸਟਾਰਟ।
ਹਾਂਜੀ ਸਰ, ਅੱਜ ਦਿੱਲੀ ਵਿੱਚ ਬੀਜੇਪੀ ਦੀ ਸਰਕਾਰ ਬਣੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਕਿ ਜੇ ਸਾਡੀ 27 ਸਾਲਾਂ ਬਾਅਦ ਮੁੜ ਦਿੱਲੀ ਸਰਕਾਰ, ਸਾਡੀ ਭਾਜਪਾ ਸਰਕਾਰ ਆਈ ਆ। ਅਸੀਂ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਆ। ਆਪਣੇ ਨਗਰ ਅੱਡੇ ਵਾਲੇ ਵੀ, ਸਾਡੇ ਕੋਟਲੀ ਸੂਰਤਮਲ ਦੀ, ਡੇਰਾ ਬਾਬਾ ਨਾਨਕ ਹਲਕੇ ਵਾਲੇ ਵੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਭਾਜੀ ਕਿ 27 ਸਾਲਾਂ ਬਾਅਦ ਮੁੜ ਵਾਪਸੀ ਸਾਡੀ ਭਾਜਪਾ ਸਰਕਾਰ ਦੀ ਹੋਈ ਆ। ਇਹ ਅਸਰ ਸਾਡੇ ਪੰਜਾਬ 'ਚ ਵੀ ਪਏਗਾ।
ਸਰ, ਜਿਸ ਤਰ੍ਹਾਂ ਵੱਡੇ ਵੱਡੇ ਅੱਜ ਦਿੱਗਜ ਹਾਰ ਗਏ, ਜਿਹੜੇ ਕਦੇ ਪਹਿਲਾਂ ਮਖੌਲ ਕਰਦੇ ਇੱਥੇ ਪੰਜਾਬ 'ਚ ਵੀ ਆ, ਅੱਜ ਆਪ ਹਾਰ ਗਏ ਨੇ, ਕਿਵੇਂ ਵੇਖਦੇ ਹੋ?
ਤੁਸੀਂ ਵੇਖੋ ਸਰ, ਪੰਜਾਬ 'ਚ ਵੀ ਇਹੋ ਹਾਲ ਹੋਣਾ ਭਾਜੀ, ਪੰਜਾਬ 'ਚ ਵੀ ਇਦਾਂ ਹਾਲ ਹੋਣਾ। ਸਾਰੀ ਝਾੜੂ ਸਰਕਾਰ ਬਸ ਵੇਖਣ ਵਾਲੀ ਆ ਤੁਹਾਨੂੰ, ਤੁਸੀਂ ਦੇਖ ਸਕਦੇ ਕੀ ਹਾਲ ਬਣ ਰਿਹਾ ਵਾ। ਇਹਦੇ ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਆ ਕਿ ਜਿਹੜੀ ਸਾਡੀ ਦਿੱਲੀ ਸਰਕਾਰ ਬਣੀ ਆ, ਇਹ 'ਚ ਪੰਜਾਬ ਦਾ ਬਹੁਤ ਜ਼ਿਆਦਾ ਅਸਰ ਪਏਗਾ।
ਕੱਲ ਇਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਕਿ ਸਾਡੀ ਜਿਹੜੀ ਖਰੀਦੋ ਫਰੋਖਤ ਕਰਨ ਲਈ ਪਹਿਲਾਂ ਮਤਲਬ ਪੈਸਿਆਂ ਦੀ ਗੱਲਬਾਤ ਚੱਲ ਰਹੀ ਹੈ।
ਉਹ ਸਰ, ਉਹ ਜਿਹਨੂੰ ਕਿ ਬੰਦੇ ਦੀ ਹਾਰ ਹੁੰਦੀ ਨਾ, ਉਹ ਬੁਖਲਾ ਜਾਂਦਾ ਵਾ, ਉਹ ਬੁਖਲਾ ਗਏ ਨੇ, ਇਸੇ ਕਰਕੇ ਉਹ ਕੋਈ ਨਾ ਕੋਈ ਕਿਸੇ ਦੇ ਆਪਾਂ ਇਲਜ਼ਾਮ ਲਾਉਣਾ ਚਾਹੁੰਦੇ, ਇਸੇ ਲਾ ਰਹੇ ਨੇ। ਉਹ ਕੋਈ ਗੱਲ ਨਹੀਂ ਤੇ ਲੋਕਾਂ ਨੇ ਫਤਿਹ ਬੁਲਾਤੀ ਦਿੱਲੀ 'ਚ ਤੇ ਪੰਜਾਬ 'ਚ ਵੀ ਜਲਦੀ ਫਤਿਹ ਹੋ ਰਹੀ ਹੈ।
ਕਿੰਨਾ ਕੁ ਅਸਰ ਪਏਗਾ ਪੰਜਾਬ 'ਚ ਤੁਹਾਨੂੰ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਪੰਜਾਬ 'ਚ ਅਸਰ ਪਏਗਾ। ਸਾਡੀ ਅਗਲੀ ਸਰਕਾਰ 27 'ਚ ਭਾਜਪਾ ਸਰਕਾਰ ਹੋਣੀ ਆ।
ਖਿਲੇਗਾ ਕਮਲ ਬਿਲਕੁਲ?
ਪੱਕਾ ਕਮਲ ਖਿਲੇਗਾ ਜੀ। ਸਾਡੇ ਮੋਦੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ। ਵੇਖੋ, ਸ੍ਰੀ ਕਰਤਾਰਪੁਰ ਸਾਹਿਬ ਸ੍ਰੀ ਕੋਰੀਡੋਰ ਖੋਲ੍ਹਿਆ, ਵੇਖੋ ਸਾਰਾ ਰਸਤਾ ਬਣ ਰਿਹਾ, ਵੇਖੋ ਕਿੱਡੇ ਕਿੱਡੇ ਵਧੀਆ ਉਪਰਾਲੇ ਕਰ ਰਹੇ ਨੇ। ਹੋਰ ਇੰਡਸਟਰੀ ਏਰੀਆ ਵੀ ਸਾਡੇ ਪੰਜਾਬ 'ਚ ਆ ਰਿਹਾ, ਸਾਡੇ ਜ਼ਿਲ੍ਹੇ ਗੁਰਦਾਸਪੁਰ ਵਿੱਚ। ਸਾਡੀ ਮੰਗ ਰੱਖੀ ਵੀ ਰਵਨੀਤ ਸਿੰਘ ਬਿੱਟੂ ਜੀ ਨਾਲ ਵੀ ਜਲਦੀ ਜਲਦੀ ਸਾਡੇ ਮਸਲੇ ਹੱਲ ਹੋ ਸਕਣਗੇ ਜੀ।
ਅੱਜ ਖੁਸ਼ੀ ਮਨਾਈ ਗਈ ਹੈ।
ਸਾਰਾ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਦੇਸ਼ ਵਾਸੀਆਂ ਨੂੰ ਦਿੱਲੀ ਵਿੱਚ ਬੀਜੇਪੀ ਦੀ ਜਿੱਤ ਹੋਣ ਤੇ ਬਹੁਤ ਬਹੁਤ ਮੁਬਾਰਕਾਂ। ਸਾਡੇ ਬਹੁਤ ਹੀ ਮਾਣ ਸਤਿਕਾਰਯੋਗ ਵਿਜੇ ਕੁਮਾਰ ਸੋਨੀ ਜੀ, ਜੋ ਕਿ ਇਸ ਮੰਡਲ ਦੀ ਅਗਵਾਈ ਕਰਦੇ ਹਨ ਧਿਆਨਪੁਰ ਕੋਟਲੀ ਦੀ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਸਾਰੇ ਜਿੰਨੇ ਵੀ ਇਹਨਾਂ ਦਾ ਸਹਿਯੋਗ ਕਰਦੇ ਮੇਰੇ ਭੈਣ ਤੇ ਭਰਾ ਹੈ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਅੱਜ ਵੀ ਸਹਿਯੋਗ ਕੀਤਾ ਤੇ ਪਹਿਲਾਂ ਵੀ ਕਰਦੇ ਸੀ ਤੇ ਅੱਗੇ ਵੀ ਕਰਦੇ ਰਹਿਣਗੇ। ਤੇ ਦਿੱਲੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਉਹਨਾਂ ਨੇ ਬਹੁਤ ਤਗੜਾ ਫਤਵਾ ਦਿੱਤਾ ਤੇ ਜਿੱਤ ਦਵਾਈ ਹੈ ਬੀਜੇਪੀ ਪਾਰਟੀ।
ਦਿੱਲੀ ਚੋਣਾਂ ਦਾ ਕੀ ਪੰਜਾਬ ਤੇ ਅਸਰ ਹੋਵੇਗਾ?
ਬਿਲਕੁਲ ਹੋਏਗਾ ਜੀ, ਬਿਲਕੁਲ 100% ਹੋਏਗਾ, ਕਿਉਂਕਿ ਇਹ ਇੱਕ ਕੇਜਰੀਵਾਲ ਦੀ ਸੋਚ ਸੀ ਕਿ ਮੈਂ ਦਿੱਲੀ ਦੇ ਵਿੱਚ ਹਿਟਲਰ ਵਾਂਗੂ ਮੈਂ ਪੱਕਾ ਹੀ ਜੰਮ ਗਿਆ, ਪਰ ਉਹ ਹਿਟਲਰ ਚਲ ਗਿਆ, ਇੱਥੋਂ ਬੜੇ ਬੜੇ ਬਾਦਸ਼ਾਹ ਚਲ ਗਏ। ਇਹਨੂੰ ਮਾਣ ਹੀ, ਇਹਦਾ ਮਾਣ ਮੋਦੀ ਨੇ ਇਸੇ ਹੀ ਟਾਈਮ 'ਚ ਤੋੜਤਾ। 27 ਦੇ ਵਿੱਚ ਆਉਣ ਵਾਲਾ ਟਾਈਮ ਪੰਜਾਬ ਦਾ ਹੋਵੇਗਾ ਜੀ।
ਸਭ ਤੋਂ ਪਹਿਲਾਂ ਤੇ ਸਾਡੇ ਨਰਿੰਦਰ ਮੋਦੀ ਜੀ ਨੂੰ ਲੱਖ ਲੱਖ ਵਧਾਈਆਂ ਨੇ। ਬਹੁਤ ਵੱਡੀ ਸੀਟ ਜਿੱਤੀ ਗਈ ਦੀ ਹੈ ਦਿੱਲੀ ਵਿੱਚ। ਕੁਛ ਕੇਜਰੀਵਾਲ ਜੀ ਕਹਿ ਰਹੇ ਹਨ ਕਿ ਦੋ ਜਨਮ ਵਾਰ ਵੀ ਕਿ ਨਰਿੰਦਰ ਮੋਦੀ ਜੀ ਨਹੀਂ ਜਿੱਤ ਸਕਦੇ, ਉਹਨਾਂ ਇਸੇ ਵਾਰ ਹੀ ਜਿੱਤ ਕੇ ਸੀਟ ਦਿਖਾਈ ਦੀ ਆ। ਬਹੁਤ ਸੋਹਣੇ ਕੰਮ ਕੀਤੇ ਨੇ ਤੇ ਬਾਕੀ ਕੰਮ ਬੋਲਦੇ ਨੇ, ਕੰਮ ਬੋਲਦੇ ਨੇ। ਪਬਲਿਕ ਨੂੰ ਕੰਮ ਚੰਗੇ ਲੱਗੇ ਨੇ ਮੋਦੀ ਜੀ ਦੇ ਤੇ ਪਬਲਿਕ ਜੀ ਵਰੇ ਆ ਉੱਤੇ ਵੋਟਾਂ ਪਾਈਆਂ ਨੇ ਤਨ ਮਨ ਹੋ ਕੇ। ਬਾਕੀ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਅੱਜ ਕੋਟਲੀ ਸੂਰਤ ਮੱਲੀ ਵਿਖੇ ਵਿਜੇ ਸੋਨੀ ਦੀ ਅਗਵਾਈ ਦੇ ਵਿੱਚ ਜਿਹੜੀ ਅੱਜ ਮਨਾਈ ਗਈ ਖੁਸ਼ੀ, ਇਹਦੇ ਸੰਬੰਧ ਬੋਲੋ।
ਹਾਂਜੀ, ਕੋਟਲੀ ਸੂਰਤ ਮੱਲੀ ਵਿੱਚ ਸਾਡੇ ਵਿਜੇ ਭਾਜੀ ਸੋਨੀ ਸਾਹਿਬ ਬਹੁਤ ਖੁਸ਼ੀ ਮਨਾਈ ਗਈ ਆ। ਆਤਿਸ਼ਬਾਜ਼ੀ ਵਗੈਰਾ ਚੱਲੀ ਆ, ਲੱਡੂ ਵਗੈਰਾ ਵੰਡੇ ਨੇ, ਬੜੀ ਖੁਸ਼ੀ ਮਨਾਈ ਗਈ ਆ। ਬਾਕੀ ਇਸ ਤਰ੍ਹਾਂ ਹੀ ਕੰਮ ਬੋਲਣਗੇ ਤੇ ਮੋਦੀ ਜੀ ਦੇ ਆਪਣੇ ਆਪ ਹੀ ਅੱਗੇ ਆਉਣਗੇ।
ਇਸ ਜਿੱਤ ਨਾਲ ਪੰਜਾਬ ਦੇ ਵਿੱਚ ਭਾਜਪਾ ਫਿਰ ਮਜ਼ਬੂਤ ਹੋਏਗੀ ਹੁਣ?
ਹੋਏਗੀ ਜੀ, ਕਹਿਣ ਦੀ ਤਾਂ ਕੋਈ ਜ਼ਰੂਰਤ ਨਹੀਂ। ਬਾਕੀ ਕੰਮ ਦੇਖਣ ਦੇ ਨੇ, ਬਾਹਰ ਦੀਆਂ ਸਟੇਜਾਂ 'ਤੇ ਜਾਈਏ ਤੇ ਮੋਦੀ ਦੇ ਕੰਮ ਬੋਲਦੇ ਨੇ। ਠੀਕ ਹੈ ਜੀ, ਜੇ ਜਾ ਕੇ ਵੇਖਾਂਗੇ ਤਾਂ ਮੋਦੀ ਦੇ ਕੰਮ ਦੇਖਦੇ ਨੇ ਕਿ ਕੰਮ ਹੋਏ ਨੇ। ਕੰਮ ਇੱਥੇ ਵੀ ਕਰ ਰਹੇ ਨੇ, ਬਹੁਤ ਵਧੀਆ ਚੱਲ ਰਿਹਾ ਸਿਸਟਮ। ਬਾਕੀ 2027 'ਚ ਆਪੇ ਪਤਾ ਲੱਗ ਜਾਣਾ।
Sanjeev Mehta, Divya Punjab TV, Dera Baba Nanak.